ਬੱਚਾ ਮੇਰਾ ਪੰਜਾਬ ਪੁਲਿਸ 'ਚ ਪਟਿਆਲੇ ਜੋਬ ਕਰਦਾ ਸੀ, ਕਾਂਸਟੇਬਲ ਲੱਗਿਆ ਹੋਇਆ ਸੀ। ਪਰਿਵਾਰ ਦੇ ਵਿੱਚ ਇੱਕ ਉਹਨਾਂ ਦੀ ਵਾਈਫ, ਇੱਕ ਉਹਨਾਂ ਦਾ ਛੋਟਾ ਬੇਟਾ, ਬਾਕੀ ਇੱਕ ਭਰਾ, ਇੱਕ ਭੈਣ ਸੀ। ਸਾਨੂੰ ਫੋਨ 6:30 ਵਜੇ ਕਿਤੇ ਅਨਨੋਨ ਨੰਬਰ ਤੋਂ, ਕਿਸੇ ਅਨਨੋਨ ਨੰਬਰ, ਕਿਸੇ ਨੰਬਰ ਤੋਂ ਆਇਆ ਵੀ ਜੀਜਾ ਜੀ ਨੂੰ, ਮੇਰੇ ਜੀਜਾ ਜੀ ਦਾ ਨੰਬਰ ਦੇ ਦਿਓ। ਵੀ ਨਵਦੀਪ ਸਿੰਘ ਮੇਰੇ ਨਾ ਉਹ ਨੇ, ਦਮਾਦ ਨੇ। ਅਤੇ ਅਸੀਂ ਉਹਨਾਂ ਨੂੰ ਨੰਬਰ ਉਹਨਾਂ ਦਾ ਦਿੱਤਾ ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਉਹਨਾਂ ਦਾ ਨੰਬਰ ਕਿਉਂ ਮੰਗਦੇ ਹੋ, ਸਾਨੂੰ ਦੱਸੋ ਕਾਹਦੇ ਵਾਸਤੇ ਤੁਹਾਨੂੰ ਕੀ ਲੋੜ ਪੈ ਗਈ। ਉਹ ਐਜ ਏ ਡਾਕਟਰ ਨੇ ਅਤੇ ਉਹ ਕਹਿੰਦੇ ਉਹਨਾਂ ਨੂੰ ਦਵਾਈ ਬਾਰੇ ਪੁੱਛਣਾ ਸੀ ਅਤੇ ਇਸ ਤਰ੍ਹਾਂ ਕਰਕੇ ਸਾਨੂੰ ਨੰਬਰ ਦੇ ਦਿਓ, ਅਸੀਂ ਦਵਾਈਆਂ ਬਾਰੇ ਪਤਾ ਕਰਨਾ। ਮੈਂ ਕਿਹਾ ਮੈਨੂੰ ਕੁਛ ਦਾਲ 'ਚ ਕਾਲਾ ਲੱਗਦਾ ਵੀ ਤੁਸੀਂ ਮੇਰੇ ਨਾਲ ਤਾਂ ਗੱਲ ਨਹੀਂ ਕਰ ਰਹੇ ਹੈਗੇ। ਅਤੇ ਇੰਨੇ ਨੂੰ ਉਹਨਾਂ ਦਾ ਫੋਨ ਆ ਗਿਆ ਐਂ ਕਰਕੇ ਵੀ ਆਪਣੇ ਅਮਨ ਦਾ ਇੱਕ ਉਹ ਹੋ ਗਿਆ, ਲੜਾਈ ਝਗੜਾ ਹੋ ਗਿਆ ਕਿਤੇ ਅਤੇ ਉਹ ਐਮਰਜੈਂਸੀ ਦਾਖਲ ਨੇ ਅਤੇ ਵੀ ਉੱਥੇ ਜਾਣਾ। ਮੈਂ ਤੁਹਾਨੂੰ ਕੁਛ ਪਤਾ ਉੱਥੇ ਬਾਰੇ? ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ। ਉਹ ਕਹਿੰਦਾ ਮੈਂ ਆ ਰਿਹਾ ਇੱਥੇ। ਅਤੇ ਉਹ ਪਹਿਲਾਂ ਉੱਥੇ ਗਿਆ ਹੋਊਗਾ, ਐਮਰਜੈਂਸੀ ਗਿਆ ਹੋਊਗਾ, ਫਿਰ ਮੈਨੂੰ ਲੈ ਕੇ ਗਿਆ। ਕਹਿੰਦਾ ਪਾਪਾ ਉਹ ਤਾਂ ਇਸ ਦੁਨੀਆ 'ਚ ਚਲੇ ਗਏ, ਦੂਜੇ ਬੇਟੇ ਦੇ ਸੱਟਾਂ ਲੱਗੀਆਂ। ਮੇਰੇ ਹਿਸਾਬ ਨਾਲ ਤਾਂ ਇੱਕ ਪੁਲਿਸ ਮੁਲਾਜ਼ਮ ਵੀ ਆਪਣੇ ਆਪਣੇ ਖਤਰਾ ਉਹ 'ਚ ਰਹਿ ਨਹੀਂ ਸਕਦਾ ਹੈਗਾ, ਉਹ ਵੀ ਖਤਰੇ 'ਚ ਹੀ ਰਹਿਣ ਲੱਗ ਗਿਆ। ਦੇਖੋ ਕਿਹੋ ਜਿਹੀਆਂ ਡਿਊਟੀ, ਕਿਹੋ ਜਿਹੇ ਲੋਕ ਹੋ ਗਏ, ਕਿਹੋ ਜਿਹੀ ਦੁਨੀਆ ਹੋ ਗਈ। ਇਹ ਸਾਨੂੰ ਪਤਾ ਨਹੀਂ, ਕਿਸੇ ਨਾਲ ਵੀ ਉਹਦੀ ਕੋਈ ਰੰਜਿਸ਼ ਨਹੀਂ ਸੀ, ਮਿੱਠ ਬੋਲੜਾ ਬੰਦਾ ਸੀ। ਆਪਣਾ ਸਵੇਰੇ ਵੇਲੇ ਡਿਊਟੀ 'ਤੇ ਜਾਂਦਾ ਸੀ, ਸ਼ਾਮ ਨੂੰ ਘਰੇ ਆਉਂਦਾ ਸੀ। ਮੈਂ ਆਪਣੀ ਬੜੀ ਆਪਣੀ ਮਿਹਨਤ ਨਾਲ ਉਹਨੂੰ ਡਿਊਟੀ ਜੁਆਇਨ ਕਰਾਈ ਕਾਂਸਟੇਬਲ ਦੀ। ਉਸ ਬੱਚੇ ਨੇ ਵੀ ਬਹੁਤ ਮਿਹਨਤ ਕੀਤੀ, ਬਹੁਤ ਹੀ ਮਿਹਨਤ ਨਾਲ ਕੰਮ ਕੀਤਾ। ਉਹਦੀ ਘੱਟੋ ਘੱਟ 10 ਸਾਲ ਦੀ ਸਰਵਿਸ ਹੋ ਗਈ ਸੀ। ਬੜੀ ਤਨਦੇਹੀ ਨਾਲ ਡਿਊਟੀ ਨਿਭਾਈ ਉਹਨੇ। ਜੇ ਸਾਨੂੰ ਇਨਸਾਫ ਮਿਲੂਗਾ, ਤੁਸੀਂ ਉਹਨਾਂ ਬੰਦਿਆਂ ਨੂੰ ਫੜੋਗੇ ਤਾਂ ਹੀ ਸਾਨੂੰ ਇਨਸਾਫ ਮਿਲੂਗਾ। ਜਦੋਂ ਬੰਦੇ ਬੱਚੇ ਨੇ ਹਥਿਆਰ ਚੱਕ ਹੀ ਲਿਆ, ਭਾਵੇਂ 13 ਸਾਲ ਦੀ ਉਮਰ 'ਚ ਚੱਕ ਲਿਆ, 14 ਸਾਲ ਦੀ ਉਮਰ ਦੇ ਵਿੱਚ ਚੱਕ ਲਿਆ, ਸਜ਼ਾ ਦਾ ਹੱਕਦਾਰ ਬਣਦਾ ਉਹ।
ਉਹ ਸਜ਼ਾ ਦਾ ਹੱਕਦਾਰ ਬਣਦਾ।
ਬਿਲਕੁਲ ਜੀ, ਬੜੀ ਦੁਖਦਾਈ ਘਟਨਾ ਕੱਲ 25 ਤਰੀਕ ਸ਼ਾਮ ਨੂੰ 6:30, 6:45 ਵਜੇ ਹੋਈ ਹੈ। ਅਮਨਦੀਪ ਸਿੰਘ ਜਿਹੜੇ ਕਿ ਕਾਂਸਟੇਬਲ ਸੀਗੇ ਪੰਜਾਬ ਪੁਲਿਸ ਦੇ ਵਿੱਚ ਔਰ ਸਿਵਲ ਲਾਈਨ ਪਟਿਆਲਾ ਨੌਕਰੀ ਤੇ ਤੈਨਾਤ ਸੀਗੇ, ਤੇ ਕੱਲ ਉਹਨਾਂ ਦੀ ਅਚਾਨਕ ਮੈਸ ਗੇਟ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਹੈ। ਜੋ ਵੱਧ ਸੀਗੇ, ਉਹਨਾਂ ਨੇ ਕੋਈ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਤੇ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ। ਤੇ ਹੁਣ ਸੰਸਕਾਰ ਹੈ ਜੀ ਲੌਰਾਂ ਗੇਟ ਨਾਭਾ, ਤੇ ਘਰੇ ਵੀ ਡੀਸੀ ਸਾਹਿਬ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਜੀ ਆ ਕੇ ਗਏ ਨੇ। ਮੈਂ ਸਵੇਰ ਦਾ ਹੀ ਘਰੇ ਹਾਂ ਜੀ ਔਰ ਉਹਨਾਂ ਦਾ ਭਰਾ ਜਿਹੜਾ ਨਾਲ ਫੱਟੜ ਹੋਇਆ, ਉਹਦਾ ਵੀ ਹਾਲ ਚਾਲ ਪੁੱਛਿਆ, ਉਹਦਾ ਵੀ ਜ਼ੇਰੇ ਇਲਾਜ ਚੱਲ ਰਿਹਾ, ਸਾਰੀ ਨਿਗਰਾਨੀ ਕਰ ਰਹੇ ਹਾਂ ਤੇ ਪਰਿਵਾਰ ਨੂੰ ਵੀ ਹੌਸਲਾ ਦਿੱਤਾ। ਤੇ ਸਰਕਾਰ ਵੱਲੋਂ ਵੀ ਜਿਹੜਾ ਜੀ ਜੋ ਵੀ ਜਿਵੇਂ ਹੁੰਦਾ ਕਰੋੜ ਰੁਪਇਆ ਕੋਈ ਭਰਾ ਸਾਡਾ ਡਿਊਟੀ ਤੇ ਹੈ, ਅਗਰ ਉਹਦੀ ਡੈਥ ਹੋ ਜਾਂਦੀ ਹੈ ਤਾਂ ਸਰਕਾਰ ਵੀ ਉਹਦਾ ਜਿਹੜਾ ਪੂਰੀ ਸਹਾਇਤਾ ਕਰਦੀ ਹੈ, ਉਹ ਵੀ ਉਹਦਾ ਪੇਪਰ ਵਗੈਰਾ ਡਾਕੂਮੈਂਟ ਸਾਰੇ ਤਿਆਰ ਕਰ ਸਾਰੀ ਗੱਲਬਾਤ ਕੀਤੀ ਹੈ ਬਹਿ ਕੇ ਜੀ, ਕਿਉਂਕਿ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਵੀ ਜਿਹੜੀ ਹੈ ਜੀ ਪੜ੍ਹੀ ਲਿਖੀ ਹੈ ਤੇ ਛੋਟਾ ਬੱਚਾ ਜੀ ਇੱਕ ਸਾਰਾ, ਬੜਾ ਮਤਲਬ ਦੇਖਿਆ ਨਹੀਂ ਜਾਂਦਾ ਜੀ, ਦੁੱਖ ਬਹੁਤ ਉਹ ਹੈ। ਅੱਜ ਪ੍ਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਿਵਾਰ ਨੂੰ ਹਮੇਸ਼ਾ ਹੀ ਨਾਲ ਆ ਜੀ, ਅੱਜ ਵੀ ਨਾਲ ਆ ਔਰ ਅੱਗੇ ਵੀ ਹਮੇਸ਼ਾ ਨਾਲ ਰਵਾਂਗੇ। ਫਿਰ ਪਰਿਵਾਰ ਦੇ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਜੋ ਵੀ ਕਾਨੂੰਨੀ ਤੌਰ ਤੇ ਕਿਤੇ ਵੀ ਜ਼ਰੂਰਤ ਪਏਗੀ ਤਾਂ ਮੈਂ ਬਿਲਕੁਲ ਨਾਲ ਖੜਾ ਔਰ ਪ੍ਰਸ਼ਾਸਨ ਵੀ ਨਾਲ ਆ, ਪੰਜਾਬ ਸਰਕਾਰ ਵੀ ਨਾਲ ਖੜੀ ਹੈ ਜੀ।
ਜਿਹੜੀ ਨਾਭਾ ਦੇ ਵਿੱਚ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਨਾਲ ਵਾਪਰੀ ਆ, ਬਹੁਤ ਹੀ ਬੇਹੱਦ ਦੁਖਦਾਈ ਘਟਨਾ, ਕਿਉਂਕਿ ਹਲੇ ਨੌਜਵਾਨ ਸੀਗਾ ਮੁੰਡਾ, ਤੇ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕਰਦੇ ਹਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਰਕਾਰ ਵੱਲੋਂ ਸਜ਼ਾ ਦਿੱਤੀ ਜਾਊ, ਕਿਉਂਕਿ ਦੋ ਦੋਸ਼ੀ ਫੜ ਲਏ ਨੇ ਤੇ ਬਾਕੀ ਚਾਰ ਨੂੰ ਵੀ ਫੜ ਲਿਆ ਜਾਊਗਾ। ਸਾਡੇ ਮਾਣਯੋਗ ਐਸਐਸਪੀ ਲੱਗੇ ਹੋਏ ਨੇ ਤੇ ਪੂਰਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਲੱਗਿਆ ਹੋਇਆ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਸਮਾਜ ਦੇ ਅੰਦਰ ਬੜਾ ਬੇਹੱਦ ਦੁਖਦਾਈ ਹੁੰਦੀਆਂ ਨੇ ਤੇ ਮੈਨੂੰ ਬੇਹੱਦ ਅਫਸੋਸ ਆ ਇਸ ਨੌਜਵਾਨ ਦੀ ਮੌਤ 'ਤੇ।